ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਆਪਾਂ YouTube channel ਬਣਾਇਆ ਹੈਗਾ Kake di hatti। ਜਿੰਨੇ ਵੀ ਭਰਾ ਆਪਣੇ ਕਸਟਮਰ ਜਾਂ ਮੇਰੇ ਵੀਰ ਭੈਣ ਭਰਾ ਆਪਣੇ ਨਾਲ ਮੋਹ ਪਿਆਰ ਰੱਖਦੇ ਆ ਜਾਂ ਆਪਣੀ ਦੁਕਾਨ ਤੇ ਆਉਂਦੇ ਆ ਹਨਾ, ਤੇ ਚੈਨਲ ਨੂੰ ਦਿਓ ਭਰਵਾਂ ਹੁੰਗਾਰਾ। ਤੇ ਇਸ ਚੈਨਲ ਤੇ ਆਪਾਂ ਸਾਰੇ ਜਿੰਨੇ ਵੀ ਕੋਈ ਆਪਣੇ ਕੋਲੇ ਪ੍ਰੋਡਕਟ ਆਉਂਦੇ ਨੇ ਜਾਂ ਆਪਣੇ ਕੋਲੇ ਕੋਈ ਨਵੀਂ ਚੀਜ਼ ਆਉਂਦੀ ਹੈ ਜਾਂ ਪੁਰਾਣੀ ਹੈ, ਤਾਂ ਉਹਨਾਂ ਦੀ ਵੀਡੀਓ ਬਣਾ ਕੇ ਤੁਹਾਡੇ ਰੂਬਰੂ ਹੋਇਆ ਕਰਾਂਗੇ, ਦੱਸਿਆ ਵੀ ਕਰਾਂਗੇ ਹਨਾ। ਤਕਰੀਬਨ ਆਪਣੇ ਕੋਲੇ ਸਾਰੇ ਪ੍ਰੋਡਕਟ ਹੈਗੇ ਨੇ, ਜਿਵੇਂ ਮੰਮਾ ਅਰਥ ਦੇ ਆ ਗਏ ਹਨਾ, ਤਾਂ ਹੋਰ ਜਿਵੇਂ ਕਰੀਮ ਵਗੈਰਾ ਆ ਗਈਆਂ, ਕੋਲਗੇਟ ਵਗੈਰਾ ਆ ਗਏ, ਆਪਣੇ ਕੋਲੇ ਹਰੇਕ ਮਿਲ ਜਾਂਦੇ। ਕਈ ਵਾਰੀ ਜੇ ਕਿਸੇ ਭਰਾ ਨੇ ਸਪੈਸ਼ਲ ਵੀ ਕੋਈ ਮੰਗਾਉਣਾ ਹੈ ਤਾਂ ਆਪਾਂ ਵੀਡੀਓ ਦੇ ਉੱਤੇ ਨੰਬਰ ਮੈਂਸ਼ਨ ਕਰ ਦਾਂਗੇ, WhatsApp number ਆਪਣਾ, ਤੇ ਆਪਾਂ ਨੂੰ ਫੋਨ ਮੈਸੇਜ ਕਰਕੇ ਦੱਸੇ ਤੇ ਆਪਾਂ ਪ੍ਰੋਵਾਈਡ ਕਰਾ ਕੇ ਦੇਵਾਂਗੇ ਕੋਈ ਵੀ ਚੀਜ਼ ਹੋਵੇ ਹਨਾ। ਖਾਸ ਕਰਕੇ ਜਿਹੜੇ ਬਾਹਰ ਬੂਰ ਫੋਰਨ ਜਾਂਦੇ ਆ ਪ੍ਰੋਡਕਟ, ਉਹਨਾਂ ਵਾਸਤੇ, ਤੇ ਜਾਂ ਕੋਈ ਹੋਰ ਕਿਸੇ ਨੂੰ ਕੋਈ ਕਈ ਵਾਰੀ ਕੋਈ ਆਪਦੀ ਸਕਿਨ ਖਾਤਰ, ਠੀਕ ਹੈ ਨਾ, ਵੀਰ ਭੈਣ ਜਾਂ ਭਰਾ ਕੋਈ ਸਾਡਾ ਵਰਤਦਾ ਹੈਗਾ ਤੇ ਪਰਸਨਲੀ ਕੋਈ ਪ੍ਰੋਡਕਟ ਚਾਹੀਦਾ ਹੋਵੇ ਤਾਂ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ ਤੇ ਮੈਂ ਤੁਹਾਨੂੰ ਮੰਗਾ ਕੇ ਪ੍ਰੋਵਾਈਡ ਕਰਾ ਕੇ ਦਊਂਗਾ ਬਾਈ। ਯਾਦ ਰੱਖਿਓ, Kake di hatti, Maur ਮੰਡੀ, ਮੇਨ ਬਾਜ਼ਾਰ, ਨੇੜੇ ਸਰਕਾਰੀ ਹਸਪਤਾਲ। ਨੰਬਰ ਮੈਂ ਤੁਹਾਨੂੰ ਮੈਂਸ਼ਨ ਕਰਦਾ ਬਾਈ ਜੀ।